ਇਹ ਆ ਗਿਆ ਜੀ ਫਰੋਜੀ ਕਲਰ, ਡਾਰਕ ਫਰੋਜੀ ਕਲਰ, ਬਹੁਤ ਹੀ ਸੋਹਣਾ ਪ੍ਰਿੰਟ, ਬਹੁਤ ਹੀ ਸੋਹਣਾ ਹੈ। ਇਹ ਆ ਗਿਆ ਜੀ ਰਾਮਾ ਗ੍ਰੀਨ ਕਲਰ, ਬਹੁਤ ਹੀ ਸੋਹਣਾ ਰਾਮਾ ਗ੍ਰੀਨ ਕਲਰ। ਇਹ ਪਲੇਨ ਸਲਵਾਰ ਆਏਗੀ। ਜਿਨ੍ਹਾਂ ਨੇ ਆਲ ਓਵਰ ਸੂਟ ਲੈਣਾ, ਆਲ ਓਵਰ ਵੀ ਲੈ ਸਕਦੇ, ਆਪਣੇ ਕੋਲੇ ਆਲ ਓਵਰ ਸੂਟ ਵੀ ਅਵੇਲੇਬਲ ਹੈ ਜੀ। ਰਾਮਾ ਗ੍ਰੀਨ ਕਲਰ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ ਤੁਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ sidhu boutique barnala ਤੇ ਜੀ। ਅੱਜ ਆਪਾਂ ਬਹੁਤ ਹੀ ਸੋਹਣੇ ਖੀਨ ਖਾਬ ਦੇ ਸੂਟਾਂ ਦੀ ਵੈਰਾਈਟੀ ਲੈ ਕੇ ਆਏ ਹਾਂ ਜੀ, ਤੇ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ ਜੀ, ਵੀਡੀਓ ਨੂੰ ਸਕਿਪ ਬਿਲਕੁਲ ਵੀ ਨਹੀਂ ਕਰਨਾ ਤੁਸੀਂ, ਵੀਡੀਓ ਪੂਰੀ ਦੇਖਿਆ ਕਰੋ। ਤੇ ਆਪਾਂ ਸਾਰੇ ਰੇਟ ਵੀ ਵਿੱਚ ਦੱਸਦੇ ਹਾਂ ਜੀ ਵੀਡੀਓ ਦੇ। ਤੇ ਪਹਿਲਾ ਸੂਟ ਰਹੇਗਾ ਜੀ ਮਹਿੰਦੀ ਕਲਰ ਦਾ। ਇਹ ਮਹਿੰਦੀ ਕਲਰ ਦਾ ਸੂਟ ਆਏਗਾ, ਬਹੁਤ ਹੀ ਸੋਹਣਾ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜਿਨ੍ਹਾਂ ਨੇ ਮੈਚਿੰਗ ਲੈਣਾ ਆਪਾਂ ਮੈਚਿੰਗ ਵੀ ਬਣਾ ਕੇ ਦਿੰਨੇ ਆ ਜੀ। ਬਹੁਤ ਹੀ ਸੌਫਟ ਕੱਪੜਾ ਰਹੇਗਾ, ਆਪਾਂ ਬਾਰ-ਬਾਰ ਭੈਣਾਂ ਨੂੰ ਦਿਖਾ ਰਹੇ ਹਾਂ ਜੀ, ਸੌਫਟ ਕੱਪੜਾ। ਇਧਰ ਬੈਕ ਸਾਈਡ ਵੀ ਬਿਲਕੁਲ ਸ਼ਾਈਨਿੰਗ ਵਾਲੀ ਹੈ ਜੀ, ਪੂਰੀ ਸ਼ਾਈਨਿੰਗ ਆਏਗੀ ਬੈਕ ਤੇ ਵੀ, ਕੋਈ ਚੁਭਣ ਵਾਲਾ ਕੱਪੜਾ ਨਹੀਂ। ਆਪਾਂ ਕੰਨੀ ਤੋਂ ਵੀ ਦਿਖਾ ਦਿੰਨੇ ਆ, ਬਿਲਕੁਲ ਸੌਫਟ ਹੈ ਜੀ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਤੇ ਪਹਿਲਾ ਕਲਰ ਆ ਗਿਆ ਜੀ ਮਹਿੰਦੀ ਕਲਰ, ਪੂਰੇ ਪੰਦਰਾਂ ਕਲਰ ਹੈ ਜੀ, ਵੀਡੀਓ ਨੂੰ ਸਕਿਪ ਨਾ ਕਰਿਓ ਤੁਸੀਂ। ਤੇ ਦੂਸਰਾ ਕਲਰ ਆ ਗਿਆ ਜੀ ਮਹਿਰੂਨ, ਕਾਫੀ ਮਹਿਰੂਨ ਕਲਰ। ਆਪਾਂ ਸਾਰੇ ਪ੍ਰਿੰਟ ਖੋਲ ਕੇ ਚੈੱਕ ਕਰਾਉਣੇ ਆ ਕਿ ਭੈਣਾਂ ਨੂੰ ਸਕਰੀਨਸ਼ਾਟ ਲੈਣ ਵਿੱਚ ਆਸਾਨੀ ਹੋ ਸਕੇ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ, ਕਾਫੀ ਮਹਿਰੂਨ ਕਲਰ ਆ ਗਿਆ ਜੀ ਦੂਸਰਾ ਕਲਰ। ਇਹ ਨਾਲ ਆਏਗੀ ਜੀ ਨੈਚੁਰਲ ਕਰੇਪ ਦੀ ਸਲਵਾਰ, ਮੈਚਿੰਗ ਸੂਟ ਰਹੇਗਾ ਜੀ। ਜਿਹੜੀਆਂ ਭੈਣਾਂ ਨੇ ਵੀ ਸੂਟ ਬੁੱਕ ਕਰਨਾ, ਪੰਦਰਾਂ ਸੌ ਰੁਪਇਆ ਰੇਟ ਹੈ ਜੀ, ਫ੍ਰੀ ਸ਼ਿਪਿੰਗ ਹੋਵੇਗੀ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ WhatsApp ਤੇ ਮੈਸੇਜ ਕਰਨਾ ਜੀ, WhatsApp number ਆਪਾਂ ਦਿੰਦੇ ਆ ਜੀ ਨਾਲ। ਇਹ ਵੀ ਮਹਿੰਦੀ ਕਲਰ ਦਾ ਦੂਸਰਾ ਡਿਜ਼ਾਈਨ ਆਏਗਾ ਜੀ। ਪਹਿਲਾਂ ਥੋੜਾ ਪੈਰਟ ਸ਼ੇਡ, ਪੈਰਟ ਸ਼ਾਈਨਿੰਗ ਆਉਂਦੀ ਸੀ, ਤੇ ਇਹ ਆ ਗਿਆ ਥੋੜਾ ਜਿਹਾ ਡਾਰਕ ਮਹਿੰਦੀ। ਇਹ ਪਲੇਨ ਸਲਵਾਰ ਆਏਗੀ ਜੀ, ਇਹਦਾ ਪ੍ਰਿੰਟ ਦਾ ਵੀ ਫਰਕ ਹੈ, ਇਹ ਅਲੱਗ ਪ੍ਰਿੰਟ ਆ ਗਿਆ ਜੀ, ਉਹ ਪਹਿਲਾਂ ਵਾਲਾ ਪ੍ਰਿੰਟ ਅਲੱਗ ਸੀ। ਪਲੇਨ ਸਲਵਾਰ ਆਏਗੀ ਨੈਚੁਰਲ ਕਰੇਪ ਦੀ, ਪੰਦਰਾਂ ਸੌ ਰੁਪਇਆ ਰੇਟ। ਭਾਵੇਂ ਤੁਸੀਂ ਮੈਚਿੰਗ ਲੈ ਲਓ, ਭਾਵੇਂ ਆਲ ਓਵਰ ਲੈ ਲਓ, ਰੇਟ ਆਪਣਾ ਇੱਕੋ ਹੀ ਹੈ ਜੀ, ਪੰਦਰਾਂ ਸੌ ਰੁਪਇਆ। ਇਹ ਆ ਗਿਆ ਜੀ ਫਰੋਜੀ ਕਲਰ, ਡਾਰਕ ਫਰੋਜੀ ਕਲਰ, ਬਹੁਤ ਹੀ ਸੋਹਣਾ ਪ੍ਰਿੰਟ, ਬਹੁਤ ਹੀ ਸੋਹਣਾ ਹੈ, ਡਾਰਕ ਫਰੋਜੀ ਕਲਰ ਹੈ ਜੀ। ਇਹਦੇ ਵਿੱਚ ਮੈਚਿੰਗ ਨਹੀਂ ਮਿਲਣੀ, ਇਹ ਆਲ ਓਵਰ ਸੂਟ ਮਿਲੇਗਾ ਜੀ। ਜਿਨ੍ਹਾਂ ਨੇ ਕੱਲੀ ਸ਼ਰਟ ਬਾਏ ਕਰਨੀ, ਉਹ ਕੱਲੀ ਸ਼ਰਟ ਵੀ ਕਰ ਸਕਦੇ ਆ ਜੀ। ਰੇਟ ਪੰਦਰਾਂ ਸੌ ਰੁਪਏ ਹੈ ਜੀ ਓਨਲੀ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ।
ਇਹ ਆ ਗਿਆ ਜੀ ਬਲੈਕ ਕਲਰ, ਜੋ ਕਿ ਭੈਣਾਂ ਦਾ ਬਹੁਤ ਹੀ ਡਿਮਾਂਡ ਦਾ ਕਲਰ ਹੈ। ਬਲੈਕ ਕਲਰ ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਪਿਓਰ ਵਾਲੀ ਇਹ ਖੀਨ ਖਾਬ ਆਏਗੀ, ਪਲੇਨ ਸਲਵਾਰ ਆਏਗੀ ਨੈਚੁਰਲ ਕਰੇਪ ਦੀ। ਸਲਵਾਰਾਂ ਆਪਣੀਆਂ ਹਲਕੀਆਂ ਬਿਲਕੁਲ ਵੀ ਨਹੀਂ ਲਾਉਂਦੇ ਜੀ, ਪਿਓਰ ਨੈਚੁਰਲ ਕਰੇਪ ਦੀਆਂ ਸਲਵਾਰਾਂ ਦਿੰਨੇ ਆ ਜੀ ਆਪਾਂ। ਇਹ ਆ ਗਿਆ ਜੀ ਰਾਮਾ ਗ੍ਰੀਨ ਕਲਰ, ਬਹੁਤ ਹੀ ਸੋਹਣਾ ਰਾਮਾ ਗ੍ਰੀਨ ਕਲਰ। ਇਹ ਪਲੇਨ ਸਲਵਾਰ ਆਏਗੀ। ਜਿਨ੍ਹਾਂ ਨੇ ਆਲ ਓਵਰ ਸੂਟ ਲੈਣਾ, ਆਲ ਓਵਰ ਵੀ ਲੈ ਸਕਦੇ, ਆਪਣੇ ਕੋਲੇ ਆਲ ਓਵਰ ਸੂਟ ਵੀ ਅਵੇਲੇਬਲ ਹੈ ਜੀ। ਰਾਮਾ ਗ੍ਰੀਨ ਕਲਰ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ ਤੁਸੀਂ। ਇਹ ਆ ਗਿਆ ਜੀ magenta colour, dark magenta colour ਆ ਗਿਆ ਜੀ। ਪਲੇਨ ਸਲਵਾਰ ਆਏਗੀ ਨਾਲ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਬਿਲਕੁਲ ਸਿਉਣੇ ਵਰਗੇ ਸੂਟ ਹੈ ਜੀ, ਬਹੁਤ ਹੀ ਸੋਹਣੇ। ਇਹ ਬਲੂ ਕਲਰ, ਜੋ ਕਿ ਭੈਣਾਂ ਦਾ ਬਹੁਤ ਡਿਮਾਂਡਿੰਗ ਕਲਰ ਹੈ ਜੀ। ਸਾਰਿਆਂ ਤੋਂ ਵੱਧ ਆਪਾਂ ਨੂੰ ਸਕਰੀਨਸ਼ਾਟ ਬਲੂ ਕਲਰ ਦੇ ਤੇ ਔਰੇਂਜ ਕਲਰ ਦੇ ਆਉਂਦੇ ਆ ਜੀ। ਵੈਸੇ ਤਾਂ ਕਲਰ ਸਾਰੇ ਹੀ ਭੈਣਾਂ ਨੇ ਬਹੁਤ ਪਸੰਦ ਕੀਤੇ ਆ। ਇਹ ਬਲੂ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਰਿਅਲ ਬਲੂ ਹੈ ਜੀ। ਇਹਦੇ ਵਿੱਚ ਵੀ ਮੈਚਿੰਗ ਨਹੀਂ ਮਿਲਦੀ ਜੀ, ਆਲ ਓਵਰ ਸੂਟ ਮਿਲੇਗਾ। ਪੰਦਰਾਂ ਸੌ ਰੁਪਿਆ ਰੇਟ ਹੋਵੇਗਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ WhatsApp ਤੇ ਮੈਸੇਜ ਕਰਨਾ ਜੀ। ਇਹ ਆ ਗਿਆ ਜੀ ਆਪਣਾ ਔਰੇਂਜ ਕਲਰ। ਇਹ ਆਲ ਓਵਰ ਵੀ ਮਿਲੇਗਾ ਜੀ, ਜਿਨ੍ਹਾਂ ਨੇ ਮੈਚਿੰਗ ਲੈਣੀ ਹੈ ਮੈਚਿੰਗ ਵੀ ਮਿਲੇਗੀ। ਇਹ ਹੈਗੀ ਜੀ ਕ੍ਰਸ਼, ਇਹ ਨੈਚੁਰਲ ਕਰੇਪ ਦੇ ਵਿੱਚ ਹੀ ਕ੍ਰਸ਼ ਬਣੀ ਹੋਈ ਹੈ ਜੀ। ਬਹੁਤ ਸੌਫਟ ਕੱਪੜਾ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਕ੍ਰਸ਼ ਦੇ ਵਿੱਚ ਇਹ ਨੈਚੁਰਲ ਕਰੇਪ ਹੀ ਹੈ ਜੀ। ਪਲੇਨ ਸਲਵਾਰ ਇਹ ਬਿਲਕੁਲ ਮੈਚ ਕਰਦੀ ਹੈ ਜੀ। ਜਿਨ੍ਹਾਂ ਨੇ ਆਲ ਓਵਰ ਸੂਟ ਲੈਣਾ, ਆਲ ਓਵਰ ਵੀ ਲੈ ਸਕਦੇ ਆ। ਇਹ ਆ ਗਿਆ ਜੀ ਫਰੋਜੀ, ਲਾਈਟ ਫਰੋਜੀ ਕਲਰ। ਇਹ ਥੋੜਾ ਲਾਈਟ ਦੇ ਵਿੱਚ ਫਰੋਜੀ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਕਲਰ ਹੈ। ਜਿਨ੍ਹਾਂ ਭੈਣਾਂ ਨੇ ਲਾਈਟ ਸੂਟ ਲੈਣੇ ਹੋਣ, ਬਹੁਤ ਹੀ ਸੋਹਣਾ ਲੱਗਦਾ ਜੀ ਇਹ ਕਲਰ। ਥੋੜੀ ਏਜ ਜਿਹਨਾਂ ਦੀ ਵੱਧ ਹੈ, ਉਹ ਇਹ ਸੂਟ ਨੂੰ ਬਾਈ ਕਰ ਸਕਦੇ ਆ। ਪੰਦਰਾਂ ਸੌ ਰੁਪਿਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਆ ਗਿਆ ਜੀ ਪਿੰਕ ਲਵੈਂਡਰ ਕਲਰ। ਇਹ ਥੋੜਾ ਪਿੰਕ ਟੋਨ ਦੇ ਵਿੱਚ ਆਏਗਾ ਲਵੈਂਡਰ ਕਲਰ, ਜੋ ਕਿ ਅੱਜ ਕੱਲ ਬਹੁਤ ਡਿਮਾਂਡ ਦੇ ਵਿੱਚ ਚੱਲ ਰਿਹਾ ਹੈ। ਬਹੁਤ ਹੀ ਸੋਹਣਾ ਪ੍ਰਿੰਟ ਹੈ। ਪੰਦਰਾਂ ਸੌ ਰੁਪਿਆ ਰੇਟ ਹੋਵੇਗਾ, ਸ਼ਿਪਿੰਗ ਫ੍ਰੀ ਹੋਵੇਗੀ। ਇਹ ਆ ਗਿਆ ਜੀ ਮਸਟਰਡ ਕਲਰ। ਆਪਣੇ ਕੋਲੇ ਇਹ ਪੀਲਾ ਯੈਲੋ ਕਲਰ ਵੀ ਆਉਂਦਾ ਜੀ। ਜਿਨ੍ਹਾਂ ਨੇ ਯੈਲੋ ਕਲਰ ਬਾਈ ਕਰਨਾ, ਉਹ ਵੀ ਆਪਾਂ ਨੂੰ ਦੱਸ ਸਕਦੇ ਆ ਜੀ ਮਹਿੰਦੀ ਹਲਦੀ ਵਾਸਤੇ। ਤੇ ਇਹ ਵੀ ਬਹੁਤ ਸੋਹਣਾ ਹਲਦੀ ਵਾਲਾ ਕਲਰ, ਮਸਟਰਡ ਕਲਰ, ਬਹੁਤ ਹੀ ਪਿਆਰਾ ਕਲਰ ਹੈ।
ਗਾਜਰੀ ਕਲਰ ਬਹੁਤ ਹੀ ਪਿਆਰਾ ਜੀ। ਗਾਜਰੀ ਦੇ ਵੀ ਆਪਾਂ ਨੂੰ ਸਾਰਿਆਂ ਤੋਂ ਵੱਧ ਸਕਰੀਨਸ਼ਾਟ ਆਏ ਆ ਜੀ। ਵੈਸੇ ਤਾਂ ਸਾਰੇ ਕਲਰ ਹੀ ਆਪਣੇ ਰਿਪੀਟ ਦੇ ਵਿੱਚ ਆ ਰਹੇ ਆ ਜੀ। ਬਹੁਤ ਵੀਡੀਓ ਪੈ ਗਈਆਂ ਆਪਣੀਆਂ ਖੀਨ ਖਾਬ ਦੇ ਸੂਟਾਂ ਦੀਆਂ। ਇਹ ਮੈਚਿੰਗ ਆਏਗੀ ਜੀ ਸਲਵਾਰ ਸ਼ਿਮਰ ਦੇ ਵਿੱਚ। ਜਿਨ੍ਹਾਂ ਨੇ ਮੈਚਿੰਗ ਲੈਣੀ, ਮੈਚਿੰਗ ਵੀ ਲੈ ਸਕਦੇ ਆ। ਸ਼ਿਮਰ ਟੋਨ ਬਿਲਕੁਲ ਮੈਚ ਕਰਦੀ ਹੈ ਜੀ। ਸ਼ਿਮਰ ਦੇ ਵਿੱਚ ਗਾਜਰੀ ਕਲਰ ਆ ਗਿਆ। ਇਹਦੇ ਵਿੱਚ ਵੀ ਸ਼ਾਈਨਿੰਗ ਆ ਗਈ, ਇਹਦੇ ਵਿੱਚ ਵੀ ਸ਼ਾਈਨਿੰਗ, ਬਹੁਤ ਹੀ ਪਿਆਰਾ ਕਲਰ ਲੱਗਦਾ ਜੀ। ਜਿਨ੍ਹਾਂ ਨੇ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ ਤੁਸੀਂ, ਤੁਹਾਡੀ ਆਪਣੀ ਚੋਇਸ ਹੋਵੇਗੀ। ਮੈਚਿੰਗ ਲੈਣਾ, ਮੈਚਿੰਗ ਵੀ ਦੇਵਾਂਗੇ ਜੀ। ਇਹ ਆ ਗਿਆ ਜੀ ਪਿਸਤਾ ਕਲਰ। ਇਹ ਥੋੜਾ ਗ੍ਰੀਨ ਟੋਨ ਦੇ ਵਿੱਚ ਆਏਗਾ ਪਿਸਤਾ ਕਲਰ। ਪਹਿਲਾਂ ਵਾਲਾ ਸੀ ਜਿਹੜਾ ਕਲਰ, ਉਹ ਫਰੋਜੀ ਕਲਰ ਸੀ ਲਾਈਟ। ਇਹ ਪਿਸਤਾ ਕਲਰ ਆ ਗਿਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸੂਟ ਲੱਗਦਾ ਜੀ। ਰੇਟ ਪੰਦਰਾਂ ਸੌ ਰੁਪਏ ਆ ਜੀ। ਪਿਓਰ ਵਾਲੀ ਆ ਗਈ ਜੀ ਇਹ ਆਪਣੀ ਖੀਨ ਖਾਬ। ਇਹ ਆ ਗਏ ਜੀ ਮੰਮੀਆਂ ਵਾਲੇ ਕਲਰ, ਹੁਣ ਮੰਮੀਆਂ ਦੀ ਵਾਰੀ ਆ ਗਈ। ਮਾਊਸ ਕਲਰ ਬਹੁਤ ਹੀ ਪਿਆਰਾ ਕਲਰ ਹੈ ਜੀ, mouse colour, dark mouse colour ਆ ਗਿਆ ਜੀ। ਇੱਕ ਆਪਣੇ ਕੋਲੇ ਇਹਦੇ ਚ ਲਾਈਟ ਕਲਰ ਆਏਗਾ। ਜਿਹੜੀ ਵੀ ਭੈਣ ਨੇ ਆਪਣੀ ਮੰਮੀ ਵਾਸਤੇ ਸੂਟ ਬਣਾਉਣਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ। ਬਹੁਤ ਹੀ ਪਿਆਰਾ ਕਲਰ ਹੈ। ਇਹ ਆ ਗਿਆ ਜੀ ਗੋਲਡਨ ਕਲਰ, ਜੋ ਕਿ ਭੈਣਾਂ ਨੇ ਇਹ ਗੋਲਡਨ ਕਲਰ ਦੇ ਆਪ ਵੀ ਸੂਟ ਬਣਾਏ, ਬਹੁਤ ਹੀ ਪਿਆਰੇ ਸੂਟ ਬਣਦੇ ਆ ਜੀ। ਆਪਾਂ ਸਟਿਚ ਕਰਕੇ ਵੀ ਦਿੱਤਾ ਇਹ ਸੂਟ। ਗੋਲਡਨ ਕਲਰ ਬਹੁਤ ਹੀ ਪਿਆਰਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਿਓ ਜੀ। ਇਹ ਵਾਈਟ ਕਲਰ ਬਹੁਤ ਭੈਣਾਂ ਨੇ ਆਪਾਂ ਨੂੰ ਮੈਸੇਜ ਕੀਤੇ ਸੀ, ਵਾਈਟ ਕਲਰ ਆਪਾਂ ਲੈ ਕੇ ਆਏ ਆ ਜੀ। ਜਿਹੜੀਆਂ ਭੈਣਾਂ ਨੇ ਵੀ ਇਹ ਵਾਈਟ ਕਲਰ ਦਾ, ਸਿਲਵਰ ਕਲਰ ਦਾ ਸੂਟ ਲੈਣਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ। ਸਿਲਵਰ ਕਲਰ ਬਹੁਤ ਹੀ ਪਿਆਰਾ ਹੈ। ਤੇ ਇਹ ਵੀ ਲਾਸਟ ਕਲਰ ਮਾਊਸ ਕਲਰ ਆ ਗਿਆ ਜੀ। ਆਪਾਂ ਪਹਿਲਾਂ ਵੀ ਇਸ ਕਲਰ ਦੇ ਬਹੁਤ ਸੂਟ ਸੇਲ ਕੀਤੇ ਆ। ਇਹ ਲਾਸਟ ਵਾਲਾ ਮਾਊਸ ਕਲਰ ਬਹੁਤ ਹੀ ਸੋਹਣਾ ਜੀ, ਥੋੜਾ ਡਿਫਰੈਂਟ ਦੇ ਵਿੱਚ ਆਇਆ ਹੈ ਮਾਊਸ ਕਲਰ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਆਪਣੀ ਭੈਣ ਨੂੰ ਸਪੋਰਟ ਕਰਿਓ ਤਾਂ ਕਿ ਆਪਾਂ ਅੱਗੇ ਤੋਂ ਅੱਗੇ ਹੋਰ ਵੈਰਾਈਟੀ ਲੈ ਕੇ ਆਈਏ। ਤੇ ਇਸੇ ਤਰ੍ਹਾਂ ਹੀ ਆਪਾਂ ਵਰਕ ਵਾਲੇ ਸੂਟਾਂ ਦੀ ਵੀ ਵੀਡੀਓ ਪਾਉਣੇ ਹੈਗੇ, ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.